ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਸ਼ਲ ਮੀਡੀਆ ਤੇ ਇੱਕ ਖਬਰ ਬਹੁਤ ਜ਼ੋਰ ਤਰੀਕੇ ਨਾਲ ਵਾਇਰਲ ਹੋ ਰਹੀ ਆ। ਭਾਨਾ ਸਿੱਧੂ ਯੂਟਿਊਬਰ ਜਿਹੜਾ ਵਾ, ਉਹਨੂੰ ਮੁੜ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਕੇਸ ਐਰਕੀ ਬਣਾਇਆ ਤਿੰਨ ਸੌ ਉਨਾਸੀ ਬੀ ਦਾ ਕਿ ਉਹਨੇ ਕਿਸੇ ਸੁਖਦੇਵ ਸਿੰਘ ਨਾਮੀ ਬੰਦੇ ਦੀ ਚੈਨੀ ਚੋਰੀ ਕੀਤੀ ਆ। ਤੇ ਸਾਰੇ ਬੰਨੇ ਹਾਹਾਕਾਰ ਮਚੀ ਆ ਕਿ ਇੱਕ ਯੂਟਿਊਬਰ ਜਿਹੜਾ ਲੱਖਾਂ ਰੁਪਈਏ ਕਮਾ ਰਿਹਾ, ਉਹਦਾ ਭਰਾ ਜਿਹੜਾ ਉਹ ਪ੍ਰੈਸ ਨੂੰ ਸਟੇਟਮੈਂਟ ਦੇ ਰਿਹਾ, ਉਹ ਵੀ ਤੁਹਾਨੂੰ ਅੱਗੇ ਦਿਖਾਉਂਦੇ ਆ ਉਹ ਕੀ ਕਹਿ ਰਿਹਾ। ਸੋਸ਼ਲ ਮੀਡੀਆ ਤੇ ਇਹ ਵੀ ਗੱਲ ਵਾਇਰਲ ਹੋਈ ਕਿ ਜਿਹੜਾ ਪਿਛਲਾ ਦਰਜ ਕਰਾਇਆ ਸੀ ਜਿਸ ਬੀਬੀ ਨੇ, ਉਹ 'ਤੇ ਵੀ ਦੋ ਪਰਚੇ ਦਰਜ ਸੀ ਤੇ ਉਹਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ ਤੇ ਇਹਨੂੰ ਗ੍ਰਿਫਤਾਰ ਕਰ ਲਿਆ।
ਹੈ ਤਾਂ ਐਫ I R ਇਹ ਵੀਹ ਤਰੀਕ ਦੀ ਹੈ ਜੀ, ਵੀਹ ਤਰੀਕ ਦੀ ਕੱਟੀ ਹੋਈ ਹੈ ਐਫ ਆਈ ਆਰ ਇਹ।
ਕੀ ਕਹਿ ਰਿਹਾ?
ਹਾਂਜੀ ਹਾਂ, ਮੇਰੇ ਇਹ ਇੱਕੋ ਮੈਨੂੰ ਲੱਗਦਾ ਐਫ ਆਈ ਆਰ ਇੱਕੋ ਦਿਨ ਦੋ ਐਫ ਆਈ ਆਰਾਂ ਕੱਟੀ ਗਈਆਂ। ਕਾਰਨ ਤਾਂ ਕਹਿੰਦੇ ਇਹਨੇ ਕਹਿੰਦੇ ਲੁੱਟ ਖੋਹ ਕਰੀ ਜੀ। ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਲੁੱਟ ਖੋਹ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ? ਜਾਂ ਮੈਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹੁੰਦਾ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਹਾਂ, ਸਾਡਾ ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਹੈ। ਜਦੋਂ ਪੰਜਾਬ ਦੇ ਲੋਕਾਂ ਨੂੰ ਯੂਟਿਊਬ ਬਾਰੇ ਨਹੀਂ ਪਤਾ ਸੀਗਾ, ਹਰ ਇੱਕ ਯੂਥ, ਤੁਸੀਂ ਜਿਹੜੇ ਨੰ- ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ 'ਚ ਕੰਟੈਂਟ ਬਣਾਉਂਦੇ ਨੇ, ਤੁਸੀਂ ਉਹਨਾਂ ਨੂੰ ਔਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ ਯੂਟਿਊਬ ਤੇ ਚੈਨਲ ਬਣਾਉਣਾ, ਵੀਡੀਓ ਪਾਉਣੀਆਂ, ਇਨਕਮ ਕਿਵੇਂ ਆਉਂਦੀ ਹੈ, ਕਿਹਨੇ ਸਿਖਾਇਆ? ਸਾਡੀ ਯੂਟਿਊਬ ਮੋਨੋਟਾਈਜ਼ ਆ, ਸਾਡਾ ਸਨੈਪਚੈਟ ਮੋਨੋਟਾਈਜ਼ ਆ, ਸਾਡਾ ਇੰਸਟਾਗ੍ਰਾਮ ਮੋਨੋਟਾਈਜ਼ ਆ, ਸਾਡੀ ਫੇਸਬੁੱਕ ਮੋਨੋਟਾਈਜ਼ ਆ, ਸਾਨੂੰ ਚਾਰੇ ਪਾਸਿਓਂ ਇਨਕਮ ਆਉਂਦੀ ਹੈ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਕੰਟੈਂਟ ਬਣਾਉਂਦੇ ਹਾਂ, ਜੋ ਵੀ ਹੈ, ਜੋ ਪਹਿਲਾਂ ਸਾਡੇ ਸੀ ਐਮ ਸਾਹਿਬ ਵੀ ਕਰਦੇ ਰਹੇ ਨੇ। ਭਾਰੀ ਨਹੀਂ ਪਏ ਬਾਈ ਜੀ, ਬੋਝ ਬਣ ਕੇ ਥੱਲੇ ਦਬ ਨੱਪ ਰਹੇ ਨੇ। ਇੱਕ ਏਜੰਟਾਂ ਦੇ ਪੈਸੇ ਬਣਾਉਣ ਮੜਵਾਉਣੇ ਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਿਲੀ ਨੂੰ ਤੇ ਸਾਨੂੰ ਤੇ ਬਾਈ ਨੂੰ, ਇਹ ਮੰਨ ਲਓ ਕਿ ਸਾਡੇ ਉੱਤੇ ਇੱਕ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੁਚਲ ਰਹੀ ਹੈ। ਦੇਖੋ, ਜੋ ਲੁ- ਲੁਧਿਆਣਾ 'ਚ ਸੀਗਾ, ਲੁਧਿਆਣਾ 'ਚ ਜੋ ਕੁਛ ਹੋਇਆ ਉਹ ਸਾਰੀ ਮੀਡੀਆ ਦੇ ਵਿੱਚ ਆਈ ਗਿਆ, ਉਹ ਪਤਾ ਹੀ ਹੈ ਸਾਰੇ ਜਣਿਆਂ ਨੂੰ ਕਿ ਉੱਥੇ ਕੀ ਕੁਛ ਹੋਇਆ। ਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਸਵੇਰੇ ਗਿਆਰਾਂ ਵਜੇ ਦਾ ਕਹਿੰਦੇ ਜੇਲ੍ਹ 'ਚੋਂ ਲੈ ਕੇ ਆਏ ਹੋਏ ਨੇ। ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਬਾਰੇ ਮੈਨੂੰ ਕੁਛ ਵੀ ਨਹੀਂ ਪਤਾ ਨਾ ਜੀ। ਦੇ- ਦੇਖੋ, ਮੈਂ ਸੁਣਨ 'ਚ ਆਇਆ ਜਿਹੜੇ ਬੰ- ਮੇਰੇ ਦੋ ਚਾਰ ਮਿੱਤਰ ਨੇ, ਉਹ ਕਹਿੰਦੇ ਵੀ ਪਰਚਾ ਵੀ ਖੁੱਲ੍ਹਾ ਹੈ, ਤੈਨੂੰ ਵੀ ਉਡਾਉਣਗੇ, ਪੰਜ ਚਾਰ ਜਣਿਆਂ ਨੂੰ ਤੁਹਾਨੂੰ ਹੋਰ ਵੀ ਜਿੱਦਾਉਣਗੇ ਵਿੱਚ, ਠੀਕ ਹੈ। ਤੇ ਜੋ ਦੋ ਚਾਰ ਬੰਦੇ ਸਾਡੇ ਗਏ ਆ, ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ, ਉਹਨਾਂ ਨੇ ਪਹਿਲਾਂ ਸਦਰ 'ਚ ਪਤਾ ਕੀਤਾ, ਉਹ ਕਹਿੰਦੇ ਸੀ ਆਈ ਲੈ ਗਏ, ਸੀ ਆਈ ਪਤਾ ਕੀਤਾ, ਕਹਿੰਦੇ ਸਦਰ 'ਚ ਲੈ ਗਏ, ਬਸ ਆਹੀ। ਉਹ ਸ- ਉੱਥੇ ਫਿਰ ਸਦਰ 'ਚ ਗਏ, ਉਹ ਕਹਿੰਦੇ ਜੀ ਭੁਨਰਹੇੜੀ ਚੌਂਕੀ 'ਚ ਲੈ ਗਏ। ਕੋਈ ਮਾਮਲਾ ਸਮਝ ਨਹੀਂ ਆ ਰਿਹਾ ਬਾਈ ਕੀ ਹੋ ਰਿਹਾ। ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਹੈ, ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ ਬਹੁਤ।